ਅੱਜ ਵਲੌਗ ਸ਼ੁਰੂ ਕਰਦੇ ਆਂ ਬਾਈ ਫਾਰਮ ਤੋਂ। ਅਸੀਲ ਗੈਂਗ ਆਪਣੀ ਖੁੱਲ੍ਹੀ ਐ, ਇਹਨਾਂ ਨੂੰ ਕਰਦੇ ਆਂ ਬੰਦ। ਚਲੋ, ਚਲੋ, ਚਲੋ। ਇਹ ਫਿਰਦੇ ਆ ਬਾਈ ਰਾਤ ਦੇ ਹੀ ਐਵੇਂ ਹੀ। ਚਲੋ, ਇਹਨਾਂ ਨੂੰ ਬੰਦ ਕਰਦੇ ਆਂ, ਉਹਤੋਂ ਬਾਅਦ ਦੂਜੇ ਜਾਨਵਰ ਖੋਲ੍ਹਣੇ। ਚਲੋ, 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 ਚਲੋ। ਓ ਚਲੋ, ਖੁੱਡਾ ਤਾਂ ਉੱਧਰ ਐ ਪਤੰਦਰੋ। ਟਾਕੀ ਖੋਲ੍ਹਦਾ ਚੱਜ ਨਾਲ। ਚਲੋ। ਤੇ ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰਿਆਂ ਦੇ? ਬਾਈ ਮਸਾਂ ਮਾੜੀ ਜਿਹੀ ਧੁੱਪ ਚਮਕੀ ਆ। ਚਲੋ, ਡੰਡਾ ਚੱਕਣਾ ਪੈਣਾ ਹੁਣ। ਚਲੋ ਅੰਦਰ, ਚਲੋ, ਚਲੋ, ਚਲੋ। ਇੱਕ ਤਾਂ ਡਰ ਲੱਗਦਾ ਇਹਨਾਂ ਤੇ, ਬੜੇ ਹੋ ਗਏ ਨਾ। ਤੇ ਪਹਿਲਾਂ ਕਬੂਤਰ ਖੋਲ੍ਹ ਲੈਣਾ ਤੇ ਘਰੇ ਕਬੂਤਰਾਂ ਨੂੰ ਖੁੱਡਾ ਖੱਡਾ ਨਵਾਂ ਬਣ ਰਿਹਾ, ਉਹ ਵੀ ਤੁਹਾਨੂੰ ਦਿਖਾਉਣਾ ਮੈਂ ਘਰੇ ਜਾ ਕੇ। ਆ ਦੇਖੋ, ਆ ਦੇਖੋ, ਦੰਦੀਆਂ ਵੱਢਣ ਤੱਕ ਆਉਂਦੇ। ਮਿੱਤਰੋ, ਕਬੂਤਰਾਂ ਨੂੰ ਦਾਣਾ ਪਾਣੀ ਪਾਤਾ ਹੈ, ਨਜ਼ਾਰੇ ਨਾਲ ਚੁਗਣਗੇ ਤੇ ਪਾਣੀ ਇਹ ਚ ਪਾਇਆ ਹੋਇਆ। ਉਹ ਜਾਨਵਰ ਖੋਲ੍ਹ ਕੇ ਤੇ ਇੱਧਰਲੇ ਜਾਨਵਰ ਖੋਲ੍ਹ ਕੇ ਫੇਰ ਚੱਲਾਂਗੇ ਘਰ ਨੂੰ। ਤੁਹਾਨੂੰ ਨਵਾਂ ਖੁੱਡਾ ਦਿਖਾਵਾਂਗੇ। ਤੇ ਕਣਕ ਦੀ ਬਿਜਾਈ ਹੋ ਰਹੀ ਹੈ, ਜਿਹੜੀ ਥੋੜ੍ਹੀ ਜਿਹੀ ਆਪਣੀ ਕਣਕ ਰਹਿ ਗਈ ਸੀ। ਉਹ ਲੱਗਿਆ ਟਰੈਕਟਰ। ਚਲੋ ਵੀ ਚਲੋ ਅੰਦਰ, ਪੀ ਲਓ, ਪੀ ਲਓ ਪਾਣੀ, ਦਾਣੇ ਬਹੁਤ ਪਾਏ ਆ ਕਬੂਤਰ। ਉਹ ਖੋਲ੍ਹ ਦਈਏ ਜਾਨਵਰ ਦੂਜੇ। ਚੱਕੋ ਵੀ, ਇਹਨਾਂ ਦਾ ਕੰਮ ਨਿਬੜ ਗਿਆ। ਲੈ, ਪਾਣੀ ਹੁਣ ਜ਼ਿਆਦਾ ਆਇਆ ਇਹਨਾਂ ਨੂੰ। ਇਹਨਾਂ ਨੂੰ ਮੈਂ ਕਰਦਾ ਬੰਦ ਤੇ ਬਾਕੀ ਜਾਨਵਰਾਂ ਨੂੰ ਖੋਲ੍ਹ ਕੇ ਜਾਂਦਾ ਘਰ ਨੂੰ। ਚਲੋ, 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 ਬਸ ਅੰਦਰ ਚਲੋ, ਅੰਦਰ। Very good, very good. ਬਸ ਠੀਕ ਆ, ਓਕੇ ਆ। ਵੀ ਛੋਟੂ ਗੈਂਗ। ਚਲੋ, ਚਲੋ, ਚਲੋ। ਯਾਰ, ਉੱਧਰਲਿਆਂ ਦਾ ਜਿੰਦਾ ਹੀ ਨਹੀਂ ਖੋਲ੍ਹਿਆ ਹਲੇ। ਬਾਈ, ਠੰਡ ਨੇ ਤਾਂ ਨਾ ਮੱਤ ਮਾਰੀ ਪਈ ਐ। ਇਹ ਇੱਕ ਮਿੰਟ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਕੋਈ ਹੈ ਆਂਡਾ ਉਂਡਾ? ਯਾਰ, ਐਤਕੀਂ ਦੇਣੇ ਨਹੀਂ ਲੱਗੀਆਂ ਅੰਡੇ, ਪਤਾ ਨਹੀਂ ਚੱਕਰ ਕਿਆ ਏ, ਪਤਾ ਨਹੀਂ ਠੰਡ ਕਰਕੇ ਨਾ। ਪਿਛਲੀ ਵਾਰੀ ਕਿੰਨੇ ਦਿੱਤੇ ਨੇ ਅੰਡੇ ਇਹਨਾਂ ਨੇ। ਚਲੋ ਕੋਈ ਨਹੀਂ, ਸਾਰੇ ਜਾਨਵਰ ਖੋਲ੍ਹ ਤੇ, ਖਾਣਗੇ ਪੀਣਗੇ। ਘਰ ਜਾ ਕੇ ਮੈਂ ਤੁਹਾਨੂੰ ਖੁੱਡਾ ਦਿਖਾਉਣਾ। ਓਏ ਮਿੱਤਰੋ, ਘਰੇ ਪਹੁੰਚ ਗਏ ਆ, ਜਾਨਵਰ ਖੋਲ੍ਹਦੇ ਆ। ਅੰਬਰ ਬਾਹਰ ਕੱਢੀ ਹੋਈ ਹੈ। ਆਉਣ ਲੱਗ ਗਏ ਬਾਈ ਵਾਲ ਦੇਖੋ ਤਾਂ, ਨਾਲੇ ਹਾਈਡ ਹੂਈਡ ਵੀ ਕਰਨ ਲੱਗ ਗਈ ਸੋਹਣੀ, ਕਿਉਂਕਿ ਪਹਿਲਾਂ ਵਾਲਾਂ ਨੇ ਦੱਬੀ ਹੋਈ ਸੀ। ਆਹ ਦੇਖੋ ਖੁੱਡਾ, ਇਹਦੇ ਉੱਪਰ ਇੱਕ ਖੁਰਲੀ ਤਿਆਰ ਕਰਨੀ ਆਪਾਂ ਨੇ। ਛੋਟਾ ਖੁੱਡਾ ਹੋ ਗਿਆ ਜੋੜਿਆਂ ਲਈ, ਉਹ ਖੁੱਡਾ ਆਪਾਂ ਨੇ ਚੱਕ ਦੇਣਾ ਹੈ। ਅੰਦਰਲਾ ਸਿਸਟਮ ਵੀ ਤੁਹਾਨੂੰ ਦਿਖਾਉਣਾ ਮੈਂ, ਕੱਪੜੇ ਕੁੱਪੜੇ ਕਰ ਲਾਂ ਚੇਂਜ, ਕਿਉਂਕਿ ਤੁਹਾਨੂੰ ਪਤਾ ਫਿਰ ਇਹਨਾਂ ਤੋਂ ਸਮੈਲ ਜਿਹੀ ਆਉਣ ਲੱਗ ਜਾਂਦੀ ਹੈ। ਕੰਮ ਨਿਬੇੜਦੇ ਇੰਨੇ ਆਪਾਂ। ਇਹਨਾਂ ਨੂੰ ਵੀ ਮੈਂ ਗਰਮ ਪਾਣੀ ਲੈ ਕੇ ਆਉਣਾ। ਆ ਜਾਓ ਬਈ, ਆ ਜਾਓ, ਆ ਜਾਓ, ਆਓ, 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 ਆਓ। ਖਾਓ ਦਾਣੇ। ਸਾਲੀ ਇੱਕ ਤਾਂ ਨਾ ਲੋਈ ਫਸ ਜਾਂਦੀ ਹੈ ਇਹ 'ਚ। ਚੱਲ।
ਹਾਂ, ਲੈਂਟਰ ਲੱਗ ਗਿਆ ਹੈ ਖੁੱਡੇ ਨੂੰ। ਉਧਰ ਹੋ ਰਹੀ ਹੈ ਵੈਲਡਿੰਗ। ਜੱਸਾ ਬਣਿਆ ਖੜਾ ਕਿਹੜਾ? ਕਾਠੀਆਵਾੜੀ, ਕਾਠੀਆਵਾੜੀ ਜੱਸਾ। ਇਹ ਹੋ ਗਿਆ ਪਿੱਲਰ, ਇਹ ਹੋ ਗਿਆ ਸਾਡਾ ਭਾਈ ਖੁੱਡਾ ਹੈ। ਬੱਬੀ, ਬਥੇਰਾ ਖੁੱਲਾ ਯਾਰ, ਹੈ ਇਹ ਤਾਂ। ਲੋ ਮਿੱਤਰੋ, ਇੱਟ ਹੋਈ ਆ ਗਈ ਹੈ। ਨਿਰਭੈ ਸਿੰਘ ਆਪਣੀ ਡਿਊਟੀ ਪੂਰੀ ਕਰਦੇ ਹੋਏ। ਲੈ, ਪਾਤਾ ਲੈਂਟਰ ਫਿਰ ਹੈ।
ਯਾਰ, ਇਹ ਢਾਲ ਨਹੀਂ ਕਰਦੇ ਹੈਗੇ, ਮਾਜੇ ਪਾਣੀ ਖੜ ਗਿਆ ਲੈਂਟਰ ਪਰ ਫੇਰ।
ਹੋਰ ਕਿਆ, 10 ਬਾਏ 10 ਦਾ ਕਮਰਾ ਪਾਇਆ ਕਬੂਤਰਾਂ ਨੂੰ, ਐ ਬੱਬੀ? ਨਹੀਂ, ਢਾਲ ਤਾਂ ਬਹੁਤ ਹੋ ਗਈ। ਥੱਲੇ ਕਮਰਾ, ਖੁੱਡਾ, ਉੱਪਰ ਖੋਲੀ।
ਸਿਸਟਮ।
ਠੀਕ ਹੈ, ਓਕੇ, ਸਿਸਟਮ ਫਾੜ ਦੇਂਗੇ। ਆਹ ਟਾਕੀ ਪਈ ਹੈ ਇਹਦੀ, ਆਹ ਗੇਟ ਲੱਗ ਗਿਆ ਇਹਨੂੰ। ਹਲੇ ਸੈਂਟਰ 'ਚ ਗੋਲ ਪੈਪ ਲਾਉਣੇ ਆ ਇਹਦੇ। ਲੈ, ਓਕੇ ਆ। ਹਾਂ, ਬਣ ਗਈ ਆ। ਲਓ, ਦੇਖੋ ਫਿਰ, ਹੁਣ ਦੱਸੋ, ਠੀਕ ਹੈ? ਆ ਵੀ ਨੂਰੀ, ਹੁਣ ਨਹੀਂ ਇੱਧਰ ਨੂੰ ਆ ਹੋਣਾ, ਅੱਗੇ ਤੋੜ ਦਿੰਦੀ ਤੀ ਬਾਂਸ। ਹਲੇ ਆ ਮਿੱਟੀ ਚੱਕਣੀ ਹੈ ਯਾਰ। ਅੰਬਰ, ਹਾਂ, ਸਟੈਲੀਅਨ ਨੂੰ ਖੋਲੀ ਫਿਰਦਾ ਭਾਊ। ਹਾਂ ਬਈ ਮਿਸ਼ਰੀ, ਏ ਮਿਸ਼ਰੀ, ਠੀਕ ਹੈ? ਆ ਖੜੀ ਹੈ ਭਾਈ ਸਾਡੀ ਮਿਸ਼ਰੀ। ਹਾਂ, ਉਹ ਖੜੀ ਸਾਡੀ ਬਾਣੀ, ਆ ਖੜੀ ਅੰਬਰ। ਅੰਬਰ ਤਾਂ ਮੈਨੂੰ ਹੀ ਹੱਕਾਂ ਮਾਰੀ ਜਾਂਦੀ ਹੁੰਦੀ ਹੈ ਨਾ ਅੰਬਰ। ਆ ਕੀ ਗੱਲ ਹੋਈ? ਹਾਂ, ਵੈਰੀ ਗੁੱਡ। ਆ ਖੜੀ ਹੈ ਬਾਣੀ, ਅੱਖਾਂ ਕੱਢਦੀ ਹੋਈ। ਚਲੋ, ਕਮੈਂਟ ਕਮੁੰਟ ਵੀ ਬੋਲੀਏ ਬਾਈ, ਅੱਜ ਬਲੌਗ ਇੰਨਾ ਨਹੀਂ ਬਣਿਆ। ਦੇਖਦੇ ਆ, ਕੰਮ ਕਾਫੀ ਗੜਬੜ ਹੋ ਗਏ ਬਲੌਗ ਕਰਕੇ। ਹਾਂ ਬਾਈ, ਹਾਂ, ਠੀਕ ਆ। ਕਿਆ ਫਾਈਨਲ ਕਿ ਨਹੀਂ?
ਗੇਟ ਜੀ? ਹਾਂ, ਇਹ ਗੇਟ ਫਾਈਨਲ ਜੀ।
ਲਾ ਤਾਂ ਇਹਨੂੰ, ਲਾ ਕੇ ਦੇਖੀਏ ਫਿਰ।
ਤਾਰ ਹੈ।
ਲੈ, ਐਨ ਰੈਲਾ ਲੱਗਦਾ ਨਾਲੇ, ਹਨਾ?
ਨਾਲੇ ਤਾਰ ਫਸੀ ਵਿੱਚ ਵਾਲੇ।
ਉਹ ਤਾਂ ਚਲੋ ਉਨੀ ਕੁ ਤਾਂ ਜਗ੍ਹਾ ਰੱਖਣੀ ਦੀ ਆਪਾਂ ਨੇ। ਠੀਕ ਹੈ।
ਇਹਦੇ ਵਿੱਚ ਲਾ ਦੇਣਾ।
ਓਏ, ਜੈਬਰਾ ਆ ਗਿਆ ਇੱਧਰ ਨੂੰ।
ਠੀਕ ਹੈ।
ਹਾਂ।
ਇਹਦੇ ਵਿੱਚ ਲਾ ਦੇਣੇ ਗੋਲ ਪਾਈਪ।
ਡਿਜ਼ਾਈਨ ਬਣ ਜਾਣਾ ਹੈ। ਬਸ ਇੱਕ, ਦੋ, ਤਿੰਨ, ਚਾਰ ਪੈਪ ਲੱਗਣੇ ਆ ਹੋਰ। ਤੇ ਇੱਧਰ ਚੱਲ ਰਿਹਾ ਹਲੇ ਸਫਾਈ ਇਹਦੀ ਖੁੱਡੇ ਦੀ। ਜਾਨੂੰ ਕਮੈਂਟ ਕਮੁੰਟ ਬੋਲਦੇ ਆ ਫਿਰ ਆਪਾਂ, ਠੀਕ ਹੈ। 15 ਰੁਪਏ ਤੂੰ ਬਾਲਟੀ ਲੈ ਕੇ ਰੱਖੀ ਆਈ ਉਧਰ। ਕਿਹਦਾ? ਉਹਦਾ ਨਾਂ ਰੱਖਿਆ ਮਿਸ਼ਰੀ। ਉਹਦਾ ਕੀ ਰੱਖਤਾ ਵੀਰੇ ਨੇ ਕਾਲੀ ਦਾ?
ਵਸੁੰਧਰਾ।
ਵਸੁੰਧਰਾ।
ਇੱਕ ਹੋ ਗਈ ਨੂਰੀ ਅੰਦਰ, ਬਾਣੀ, ਅੰਬਰ, ਮਿਸ਼ਰੀ, ਇੱਕ ਬਸੁੰਧਰਾ, ਇੱਕ ਮਾਰੀਆ। ਠੀਕ ਆ, ਓਕੇ ਆ। ਕਮੈਂਟ ਬੋਲ ਦਈਏ ਫਿਰ ਹੁਣ। ਕੁਲਵੰਤ ਸਿੰਘ, ਮੁਬਾਰਕਾਂ ਵੀਰ, thank you ਵੀਰੇ। ਨਲਾਇਕ ਯੂਟਿਊਬਰ ਜੱਸਾ ਰੈੱਡ ਹਾਰਸ, ਬਹੁਤ ਵਧੀਆ ਵੀਡੀਓ ਨੇ ਬਾਈ ਜੀ, thank you ਵੀਰੇ। ਕੇਸ਼ਵ, ਕੰਗ੍ਰੈਚੁਲੇਸ਼ਨ ਬ੍ਰਦਰ, thank you ਵੀਰੇ। ਮਨਜੋਤ ਧਾਲੀਵਾਲ, ਫਸਟ ਕਮੈਂਟ, thank you ਵੀਰੇ। ਕੰਗ੍ਰੈਚੁਲੇਸ਼ਨ ਬ੍ਰਦਰ, thank you ਵੀਰੇ। ਸਾਗਰ ਲਵਾਣਾ, ਧੰਨਵਾਦ ਬਾਈ। ਸੁਰਿੰਦਰ ਸਿੰਘ ਬਿੱਟੂ, ਨਾਈਸ ਨਿਊ ਮਹਿਮਾਨ, ਹਾਂਜੀ, thank you ਵੀਰੇ। ਜਸਪ੍ਰੀਤ ਟਵਾਣਾ ਵੀਰਾ, ਕੰਗ੍ਰੈਚੁਲੇਸ਼ਨ ਵੀਰੇ, thank you, thank you ਵੀਰੇ। ਅੰਸ਼ ਸ਼ਰਮਾ, ਮੁਬਾਰਕਾਂ ਵੀਰ ਜੀ, ਧੰਨਵਾਦ ਵੀਰੇ। ਅਰਮਾਨ ਮਹਿਰਾ, ਵਧੀਆ ਹੈ ਵੀਰੇ ਘੋੜੀ, ਠੀਕ ਹੈ, ਠੀਕ ਹੈ ਵੀਰੇ, thank you. Manjeet ਵੀਰਾ USA ਤੋਂ, ਨਾਈਸ ਵੀਡੀਓ ਵੀਰ ਜੀ, ਮਨਜੀਤ ਵੀਰਾ USA ਤੋਂ, ਧੰਨਵਾਦ ਵੀਰੇ। ਗੈਰੀ ਸਿੰਘ ਭੜੀ, ਬਾਈ ਘੋੜਾ ਵੀ ਲਿਆਓ ਵੀਰੇ। ਹਲੇ ਨਹੀਂ ਵੀਰੇ, ਮਾੜੀ ਸੈਟਿੰਗ ਜੀ ਬੈਠ ਜਵੇ, ਮਾੜੀ ਜੀ ਨੌਲੇਜ ਜੀ ਆ ਜਵੇ, ਫੇਰ ਲੈ ਆਵਾਂਗੇ। ਪਰਸਦੀਪ, ਬਾਈ ਜੀ ਜਿਹੜੇ ਫਾਰਮ ਤੇ ਪਿੰਜਰੇ ਵਿੱਚ ਕਬੂਤਰ ਆ ਉਹ ਵੀ ਦਿਖਾਓ। ਦਿਖਾਵਾਂਗੇ ਵੀਰੇ, ਕੋਈ ਨਹੀਂ, ਕੱਢਾਂਗੇ ਬਾਹਰ ਕਿਸੇ ਦਿਨ। ਪਵਨਵੀਰ ਸਿੰਘ, ਬਾਈ ਘੋੜੀਆਂ ਸੂਣ ਵਾਲੀਆਂ ਨੇ? ਵੀਰੇ ਆਹ ਸੂਣ ਵਾਲੀ ਹੈ ਜੀ, 7.5, 8 ਮਹੀਨੇ ਦੀ ਚੈੱਕ ਪਾਸ ਹੈ ਦਿਲਬਾਗ ਦੇ ਬੱਚੇ ਤੋਂ। ਤੇ ਆਪਣੀ ਨੂਰੀ ਮੇਟ ਕਰਾਈ ਹੋਈ ਹੈ, ਹਲੇ ਬਾਣੀ ਨਹੀਂ ਮੇਟ ਕਰਾਈ, ਤੇ ਉਧਰ ਮਾਰੀਆ ਹੀ ਮੇਟ ਕਰਾਈ ਹੋਈ ਹੈ। ਸੰਦੀਪ ਸਿੱਧੂ, ਸਾਗਰ ਲਵਾਣਾ, ਸਾਗਰ ਲਵਾਣਾ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਾਂਗੇ ਅਗਲੀ ਵੀਡੀਓ 'ਚ।